ਕਈ ਵਾਰੀ ਨਾ ਕਈ ਬੱਚਿਆ ਜਿਹੜੀ ਤਸਵੀਰਾਂ ਅੱਜ ਆਪਣੇ ਘਰਾਂ 'ਚ ਲੱਗੀ ਆ ਤੇ ਬੜਾ ਭਲਾ ਵਿਦੇਸ਼ਾਂ 'ਚ ਮੈਨੂੰ ਕੋਈ ਟਾਵਾਂ ਗੁਰਦੁਆਰਾ ਜਿੱਥੇ ਫੋਟੋ ਲੱਗੀ ਵੇਖੀਏ ਨਹੀਂ ਤੇ ਸੱਚੀ ਗੱਲ ਹੈ ਇਸ ਗੱਲ ਨੂੰ ਵਧਾਈ ਦੇ ਪਾਤਰ ਨੇ ਵਿਦੇਸ਼ਾਂ ਦੇ ਜਿਹੜੇ ਪ੍ਰਬੰਧਕ ਨੇ ਸੰਗਤਾਂ ਨੇ ਸੁਚੇਤ ਨੇ ਜਿਨੀਆਂ ਤਸਵੀਰਾਂ ਅੱਜ ਆਪਾਂ ਨੇ ਮਾਰਕੀਟ 'ਚ ਮਿਲਦੀਆਂ ਨੇ ਇਹ ਚિત੍ਰਕਾਰ ਸੋਭਾ ਸਿੰਘ ਦੀ ਦੇਣ ਹੈ ਕਿਸੇ ਗੁਰੂ ਪਾਤਸ਼ਾਹ ਜੀ ਦੀ ਇਹ オリジナル ਤਸਵੀਰ ਥੋੜਾ ਕਿਉਂਕਿ ਗੁਰੂ ਦੇ ਜੇ ਤੁਸੀਂ ਤਸਵੀਰ ਇਦਾਂ ਸਮ ਤੁਹਾਡਾ ਬੱਚਾ ਤਸਵੀਰ ਸਾਹਮਣੇ ਰੱਖੇ ਤੇ ਨਾਲ ਬਾਣੀ ਦੇ ਅਰਥ ਪੜ ਲਵੇ ਉਹਨੇ ਕਿਹਾ ਮਾਤਾ ਜੀ ਜਿਹੜੀ ਗੱਲ ਬਾਣੀ ਰੋਕਦੀ ਹੈ ਸਾਰੀਆਂ ਚੀਜ਼ਾਂ ਤਸਵੀਰ ਦੇ ਵਿੱਚ ਹੈਗੀਆਂ ਬਾਣੀ ਚ ਲੋਟੇ ਨੂੰ ਨਾਲ ਰੱਖਣ ਵਾਲੇ ਨੂੰ ਠਾਗਾ ਖਿਆ ਤੇ ਫੋਟੋ ਬਣਾਉਣ ਵਾਲੇ ਨੇ ਗੁਰੂ ਨਾਨਕ ਸਾਹਿਬ ਦੇ ਲਾਗੇ ਗੜਵਾਰ ਖਾ ਦਿੱਤਾ ਅੱਛਾ ਬਾਣੀ ਵਿੱਚ ਮਾਲਾ ਨੂੰ ਆਖਿਆ ਕਬੀਰ ਜਪਣੀ ਕਾਟ ਕੀ ਪੜੋ ਪਿਆਰਿਓ ਕੀ ਆ ਦਿਖਲਾਵੇਂ ਹਿਰਦੇ ਰਾਮ ਨਾ ਚੇਤੇ ਇਹ ਜਪਣੀ ਕਿਆ ਹੋਏ ਬਣੀ ਜਾਖਿਆ ਪੜ ਪੁਸਤਕ ਸੰਧਿਆ ਬਾਦੰ ਸੇਲ ਪੂਜਸ ਬਗਲਸ ਮਾਦੰ ਮੁਖ ਝੂਠ ਬ ਭੂਖਣਸਾਰੰ ਉਤਰੈ ਪਾਲ ਤਿਹਾਰ ਵਿਚਾਰੰ ਗੜ ਮਾਲਾ ਤਿਲਕ ਲਾਟੰ ਗਲ ਚ ਮਾਲਾ ਮੱਥੇ ਤੇ ਤਿਲਕ ਦੋਇ ਧੋਤੀ ਬਸਤਰ ਕ ਪਾਟੰ ਜੇ ਜਾਣਸ ਬ੍ਰਹਮੰ ਕਰਮੰ ਸਾਫ ਫੋਕਟ ਜਿਹੜੇ ਪਾਤਸ਼ਾਹ ਦੀ ਬਾਣੀ ਮਾਲਾ ਨੂੰ ਤਿਲਕ ਨੂੰ ਫੋਕਟ ਕਰਮ ਕਹਿੰਦੀ ਹੋਵੇ ਤੇ ਫੋਟੋ ਬਣਾਉਣ ਵਾਲੇ ਨੇ ਬਾਬੇ ਦੇ ਗੱਲ 'ਚ ਵੀ ਦੋ ਤਿੰਨ ਮਾੜਾ ਪਾਤੀਆਂ ਹੁਣ ਦੱਸਿਓ ਜੀ ਤੁਹਾਡਾ ਬੱਚਾ ਪੁੱਛੇ ਬਾਣੀ ਸਹੀ ਹੈ ਕਿ ਫੋਟੋ ਸਹੀ ਹੈ ਕੀ ਜਵਾਬ ਦੇਓਗੇ ਜੀ ਭਲਾ ਬੋਲੋ ਪਿਆਰਿਓ ਜਿਹੜੇ ਘਰਾਂ 'ਚ ਬੈਠੇ ਉਹ ਵੀ ਦੱਸ ਦਿਓ ਜੀ ਵੀ ਤੁਸੀਂ ਫੋਟੋ ਸਹੀ ਕਹੋਗੇ ਕਿ ਬਾਣੀ ਨੂੰ ਸਹੀ ਕਹੋਗੇ ਜੇ ਤੁਸੀਂ ਫੋਟੋ ਸਹੀ ਕਹੋਗੇ ਫਿਰ ਤੁਹਾਡਾ ਗੁਰੂ ਗਲਤ ਹੋ ਜਾਣਾ ਜੋ ਲਿਖਿਆ ਵਿੱਚ ਉੱਥੇ ਤੁਹਾਨੂੰ ਕਹਿਣਾ ਪੈਣਾ ਹੈ ਕਿ ਪੁੱਤਰ ਗੁਰਬਾਣੀ ਦਾ ਇੱਕ ਇੱਕ ਸ਼ਬਦ ਸੱਚ ਹੈ ਫੋਟੋ ਕਿਸੇ ਬੰਦੇ ਨੇ ਬਣਾਈ ਹੈ ਉਹਨੇ ਆਪਣੀ ਸੋਚ ਮੁਤਾਬਕ ਬਣਾ ਦਿੱਤੀ ਤੇ ਇਹ ਚિત੍ਰਕਾਰ ਸ਼ੋਭਾ ਸਿੰਘ ਨੇ 1923 ਚ ਬਣਾਈ ਸੀ ਪਹਿਲੀ ਵਾਰੀ ਉਸ ਤੋਂ ਪਹਿਲਾਂ ਫੋਟੋ ਹੈ ਹੀ ਨਹੀਂ ਸੀ ਅਸਾਂ ਕਈ ਸਾਡੇ ਸਿੱਖ ਬੱਚਿਆਂ ਨੂੰ ਕਿੱਦਾਂ ਦੱਸਾਂਗੇ ਸਾਡੇ ਗੁਰੂ ਸਾਹਿਬ ਕਿੱਦਾਂ ਦੇ ਸੀ ਮੁਸਲਮਾਨ ਵੀਰਾਂ ਨੇ ਅੱਜ ਤੱਕ ਹਜ਼ਰਤ ਸਾਹਿਬ ਦੀ ਤਸਵੀਰ ਨਹੀਂ ਬਣ ਦਿੱਤੀ ਮੁਸਲਮਾਨ ਵੀਰਾਂ ਨੇ ਬੋਲੋ ਭਰਾਓ ਕਿਸ ਤੁਹਾਡੇ ਨਾਲ ਕਈ ਮੁਸਲਮਾਨ ਵੀਰ ਕੋਈ ਕਾਰੋਬਾਰ ਕਰਦਾ ਉਹਨੂੰ ਪੁੱਛਿਓ ਭਲਾ ਕਿ ਹਜ਼ਰਤ ਸਾਹਿਬ ਦੀ ਕੋਈ ਤਸਵੀਰ ਹੈਗੀ ਆ ਉਹਨਾਂ ਨੇ ਬਿਨਾ ਤਸਵੀਰ ਤੋਂ ਕਿੰਨੇ ਆ ਦੇਸ਼ਾਂ 'ਚ ਉਹਨਾਂ ਦਾ ਪ੍ਰਚਾਰ ਹੈ ਤੇ ਸਾਡੇ ਤਸਵੀਰਾਂ ਵੀ ਹੈਗੀਆਂ ਨੇ ਵਿਕਦੀਆਂ ਵੀ ਨੇ ਅਸਲ ਤੇ ਬੜੇ ਤਰੀਕੇ ਨਾਲ ਤੁਸੀਂ ਇੱਕ ਚੀਜ਼ ਹੋਰ ਨੋਟ ਕੀਤੀ ਹੋਏਗੀ ਭਾਵੇਂ ਹੈਗੀਆਂ ਮਨੋਕਲਪਤਾ ਇੱਕ ਗੁਰੂ ਨਾਨਕ ਸਾਹਿਬ ਦੀ ਤਸਵੀਰ ਬਣਾਈ ਹੁੰਦੀ ਸੀ ਹਲਵਾਉਣ ਵਾਲੀ ਹਲਵਾਉਣ ਵਾਲੀ ਤਸਵੀਰ ਪਹਿਲਾਂ ਆਮ ਹੀ ਘਰਾਂ 'ਚ ਹੁੰਦੀ ਸੀ ਅੱਜ ਤੁਹਾਨੂੰ ਕਿਸੇ ਦੁਕਾਨ ਤੇ ਵੀ ਨਹੀਂ ਮਿਲੇਗੀ ਕਿਹੜੀ ਮਿਲੇਗੀ ਏਦਾਂ ਗੁਰੂ ਸਾਹਿਬ ਬੈਠੇ ਆ ਇੱਕ ਬੰਨੇ ਸੇਬ ਕੇਲੇ ਪਿਆ ਤੇ ਇੱਕ ਬੰਨੇ ਦਾ ਗੜਵਾ ਪਿਆ ਹੋਆ ਤੇ ਬਾਲਾ ਜੀ ਤੇ ਮਰਦਾਨਾ ਜੀ ਬੰਨੇ ਬੈਠੇ ਹੋਏ ਆ ਐਦਾਂ ਐਦਾਂ ਦੀ ਫੋਟੋ ਖਾਈਗੀ ਅੱਛਾ ਹਲਵਾਉਣ ਵਾਲੀ ਕਿਉਂ ਚੱਕਤੀ ਭਲਾ ਹੁਣ ਤੁਸੀਂ ਸੋਚੋ ਭਲਾ ਕਿਉਂ ਚੱਕੀ ਭਲਾ ਕਿਉਂਕਿ ਕੱਲ ਨੂੰ ਆਉਣ ਵਾਲੇ ਸਮਝ ਕੋ ਸਵਾਲ ਸਕਦਾ ਕਿ ਮਾਤਾ ਜੀ ਪਿਤਾ ਜੀ ਬਾਪੂ ਜੀ ਗੁਰਨਾਨ ਸਿੰਘ ਸਭ ਤੇ ਹਲਵਾਉਂਦੇ ਹੁੰਦੇ ਸੀ ਤੇ ਇਹ ਬਾਬਾ ਜੀ ਨੂੰ ਤੇ ਦੋ ਬੰਦੇ ਸਟੇਜ ਤੇ ਚੜਾਉਂਦੇ ਫੜ ਕੇ ਇਹਨਾਂ ਕੋਲੋਂ ਤੁਰਿਆ ਵੀ ਨਹੀਂ ਜਾਂਦਾ ਸਾਡੇ ਬਾਬਾ ਜੀ ਤੇ ਕਿਰਤੀ ਸੀ ਅਗਲਿਆਂ ਨੇ ਕਿਹਾ ਉਹ ਫੋਟੋ ਹੀ ਗਾਇਬ ਕਰ ਦਿਓ ਜਿਹੜੀ ਫੋਟੋ ਇਹਨਾਂ ਦੇ ਦਿਮਾਗ ਵਿੱਚ ਸਵਾਲ ਪੈਦਾ ਕਰਦੀ ਆ। ਉਹ ਪਿਆਰਿਓ ਗੁਰੂ ਕੇ ਸਿੱਖੋ। ਕਾਰੋਬਾਰ ਕਰੋ, ਬਿਜ਼ਨਸ ਕਰੋ ਮਹਾਰਾਜ ਤੁਹਾਨੂੰ ਹੋਰ ਕਾਰੋਬਾਰੀ ਤਰੱਕੀਆਂ ਦੇਵੇ। ਪਰ ਥੋੜਾ ਜਿਹਾ ਵਿੱਚੋਂ ਸਮਾਂ ਕੱਢ ਕੇ ਆਪਣੀ ਕੌਮ ਦੀ ਹਿਸਟਰੀ ਵੀ ਪੜ ਲਓ ਕਿਤੇ ਇਹ ਨਾ ਹੋਵੇ ਅਸੀਂ ਅੱਖਾਂ ਮੀਟ ਜੀਏ ਤੇ ਸਾਡੇ ਬੱਚੇ ਏਦਾਂ ਜਦੋਂ ਚੌਂਚ ਖਲੋਤੇ ਹੋਣ ਜਿਹੜਾ ਲੱਗੂ ਦੀ ਲੰਘੇ ਉਹ ਕਵੇ ਮੈਂ ਤੁਹਾਡਾ ਗੁਰੂ ਆਂ, ਜਿਹੜਾ ਵੀ ਲੱਗੂ ਲੰਘੇ ਕਵੇ ਮੈਂ ਤੁਹਾਡਾ ਗੁਰੂ ਆਂ ਤੇ ਜਿੱਦਣ ਸਾਡੀ ਪੀੜ੍ਹੀ ਨੇ ਆਪਣੀ ਕੌਮ ਦੀ ਹਿਸਟਰੀ ਤੇ ਇਤਿਹਾਸ ਪੜ ਲਿਆ ਤੇ ਪਤਾ ਲੱਗ ਗਿਆ ਵੀ ਸਾਡਾ ਇਤਿਹਾਸ ਤੇ ਸਾਡੀ ਬਾਣੀ ਐਡੀ ਵਧੀਆ ਵਿਚਾਰ ਧਾਰਾ ਵਾ। ਉਹ ਇੱਕ ਗੱਲ ਤੇ ਪੱਕਾ ਕੋਸਣਗੇ ਸਾਨੂੰ ਕਿ ਕਾਸ਼ ਕਿਤੇ ਤੁਸੀਂ ਸਾਨੂੰ ਇਹਦੇ ਵਿੱਚੋਂ ਥੋੜਿਆ ਸਮਾਂ ਕੱਢ ਕੇ ਸਾਨੂੰ ਸਾਡੀ ਕੌਮ ਦੀ ਹਿਸਟਰੀ ਦੱਸ ਜਾਂਦੇ। ਸਾਡੇ ਨਾਲ ਦੋ ਬਾਤਾਂ ਮੈਂ ਕਹਿੰਦਾ ਜਿਆਦਾ ਕਈ ਪੁੱਛਦੇ ਜੀ ਇਹਦਾ ਅਸਰ ਕੀ ਹੁੰਦਾ ਮੈਂ ਦੱਸਦਾ ਅਸੀਂ ਪਿੰਡਾਂ 'ਚ ਕੈਂਪ ਲਾਉਂਦੇ ਸਾਡੀਆਂ ਟੀਮਾਂ ਹੁਣ ਵੀ ਲੱਗ ਰਹੀਆਂ ਗੁਰਮੁਖੀਆ ਮਸ਼ੀਨਕਲ ਦੇ ਲੋ। 4 ਦਿਨ ਬੱਚਾ ਕੈਂਪ ਅਟੈਂਡ ਕਰ ਜਾਣਾ ਤੇ ਉਹਨੂੰ ਸਾਰੀ ਜ਼ਿੰਦਗੀ 4 ਦਿਨ ਕੈਂਪਾਂ ਦੀ ਸਿੱਖਿਆ ਨਹੀਂ ਭੁੱਲਦੀ ਉਹਨੂੰ। ਉਹਨੂੰ ਪਤਾ ਹੁੰਦਾ ਕਿ ਮੈਨੂੰ ਇਹ ਗੱਲ ਕਿਤੇਉਂ ਦੱਸੀ ਗਈ ਹੈ ਆਪਾਂ ਨੂੰ ਲੱਗਦਾ ਭੁੱਲ ਗਈ ਆ ਪਰ ਜਿਹੜਾ ਬੀਜ ਆ ਨਾ ਜਿਹੜਾ ਸਿੱਖਿਆ ਦਾ ਕਿਤੇ ਨਾ ਕਿਤੇ ਅੰਦਰ ਪਿਆ ਉਹਨੇ ਸਮਾਂ ਪਾ ਕੇ ਉਂਗਰੀ ਆਉਣਾ ਤੁਹਾਨੂੰ ਕਈ ਵਾਰੀ ਲੱਗਦਾ ਵੀ ਇਹ ਐਵੇਂ ਹੀ ਗੱਲ ਪਤਾ ਨਹੀਂ ਕਿੱਥੇ ਕਿਹੜੇ ਵੇਲੇ ਕਿਸੇ ਸਭਾ 'ਚ ਬੈਠੀ ਤੁਹਾਡੀ ਚੰਗੀ ਗੱਲ ਕਿਸੇ ਬੱਚੇ ਨੇ ਕਮਾ ਲਈ ਤੁਹਾਨੂੰ ਜ਼ਿੰਦਗੀ ਚੇਤਾ ਰਹਿਣਾ ਇੱਕ ਫਰਜ਼ ਨਿਭਾਉ ਆਪਣੇ ਬੱਚਿਆਂ ਲਾਗੇ ਹੁਣ ਜਿਨ੍ਹਾਂ ਨੇ ਕਦੀ ਪਰਿਵਾਰਾਂ ਸਿੱਖੀ ਦੀ ਗੱਲ ਕੀਤੀ ਨਹੀਂ ਮਾਰੇ ਹੋ ਧਿਆਨ ਜੀ ਕਈ ਤਾਂ ਗੁਰੂ ਸਾਹਿਬ ਦੇ ਸਹਬਜ਼ਾਦਿਆਂ ਦੀ ਗੱਲ ਵੀ ਕਰਦੇ ਹੋਣਗੇ ਗੁਰੂ ਸਾਹਿਬ ਦੇ ਇਤਿਹਾਸ ਨਹੀਂ ਤੇ ਸਿੱਖਾਂ ਦੇ ਘਰੋਂ ਅੱਜ ਸਿੱਖੀ ਵਿਚਾਰਧਾਰਾ ਦੀਆਂ ਗੱਲਾਂ ਹੀ ਮੋਗੀਆਂ ਕੋਈ ਸਹਬਜ਼ਾਦਿਆਂ ਦੀਆਂ ਬਾਤਾਂ ਨਹੀਂ ਕੋਈ ਇਤਿਹਾਸ ਨਹੀਂ ਸਾਡੇ ਉੱਥੇ ਇੱਕ ਬਜ਼ੁਰਗ ਹੁੰਦੇ ਸੀ ਬਾਬੂ ਬਾਪੂ ਜਗਮਉਨ ਸਿੰਘ ਜੀ ਹੈ ਵੀ ਭਾਈ ਸਾਹਿਬ ਜਾਣਦੇ ਹੋਣਗੇ ਉਹਨਾਂ ਦੀ ਡੈਥ ਹੋ ਗਈ ਹੈ ਉਹ ਆਪਣੇ ਕੋਲ ਹਮੇਸ਼ਾ ਹੀ ਇੱਕ ਬੈਗ ਰੱਖਦੇ ਹੁੰਦੇ ਸੀ ਉਹ ਲੁਧਿਆਣੇ ਜਿਹਦੇ ਘਰ ਮਰਜੀ ਚਲ ਜਾਂਦੇ ਸੀ ਤੇ ਉਹਨਾਂ ਪ੍ਰਚਾਰ ਕਿਦਾਂ ਕਰਨਾ ਸੁਣੇ ਹੁਣ ਧਿਆਨਾਂ ਘਰ ਦੇ ਬੈਲ ਮਾਰਨੀ ਅੰਦਰੋਂ ਕੋਈ ਨਾ ਕੋਈ ਨਿਕਲਣਾ ਕਰਦਾ ਜੀ ਇੱਕ ਵਾਰੀ ਉਹ ਕਿਸੇ ਘਰ ਗਏ ਤੇ ਭੈਣ ਜੀ ਘਰ ਸੀ ਕਹਿੰਦੇ ਭੈਣ ਜੀ ਬੱਚੇ ਕਿੰਨੇ ਆ ਆਪਣੇ ਕਹਿੰਦੀ ਦੋ ਉਹਨਾਂ ਦੇ ਸੋਫੇ ਤੇ ਬਹਿ ਕੇ ਪੁੱਤਰ ਚਾਰ ਸਾਹਿਬ ਜਿਆਦਾ ਦਾ ਨਾਮ ਸੁਣਾ ਤੋ ਜੇ ਬੱਚਾ ਤੇ ਬੋਲਿਆ ਨਹੀਂ ਮਾਤਾ ਜੀ ਬੋਲ ਪਏ ਬਾਬਾ ਜੀ ਇਹਨੂੰ ਚਾਰ ਸਾਹਿਬ ਜਿਆਦਾ ਨਾਂ ਨਹੀਂ ਆਉਂਦੇ ਪੰਜਾਂ ਪਿਆਰਿਆਂ ਦੇ ਨਾਮ ਉਹ ਵੀ ਕਹਿੰਦੀ ਮਾਤਾ ਜੀ ਨੂੰ ਨਹੀਂ ਆਉਂਦੇ ਦਸਾਂ ਗੁਰੂਆਂ ਦੇ ਲੜੀਵਾਰ ਨਾਮ ਕਹਿੰਦੇ ਉਹ ਵੀ ਨਹੀਂ ਆਉਂਦੇ ਉਹ ਕਹਿੰਦੇ ਕੋਈ ਗੱਲ ਨਹੀਂ ਭੈਣ ਜੀ ਤੁਸੀਂ ਐ ਕਰੋ ਚਾਹ ਦਾ ਕਬਣਾਓ ਤੇ ਨਾਲ ਇੱਕ ਮਾਨਸ਼ ਸ਼ਬਦ ਬੋਲੇ ਜੀ ਇਹ ਬੱਚੇ ਯਾਦ ਹੀ ਨਹੀਂ ਕਰਦੇ ਜੀ ਇਹਨਾਂ ਦਾ ਹੋਰ ਹੀ ਗੱਲਾਂ 'ਚ ਧਿਆਨ ਆ ਕਿਸੇ ਕੋਈ ਗੱਲ ਨਹੀਂ ਭੈਣ ਜੀ ਬੱਚੇ ਨੇ ਫੇਕੜੀ ਗੱਲ ਹੈ ਕਹਿੰਦਾ ਪੁੱਤਰ ਮੇਰੇ ਬੈਗ ਦੇ ਵਿੱਚ ਚੌਕਲੇਟ ਵੀ ਹੈਗੀ ਆ ਟੌਫੀਆਂ ਵੀ ਹੈਗੀਆਂ ਉਹ ਪਰ ਇਹ ਬੇਣੀਆਂ ਤਨ ਮੈਂ ਤਾਂ ਆ ਪਹਿਲਾਂ ਮੇਰੇ ਪਿਛੇ ਪਿਛੇ ਬੋਲ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਦੋ ਤਿੰਨ ਵਾਰੀ ਉਹਨਾਂ ਬਜ਼ੁਰਗਾਂ ਨੇ ਤਰਾਇਆ ਤੀਜੀ ਵਾਰ ਬੱਚੇ ਨੇ ਬੋਲਦਾ ਬੱਚੇ ਦਾ ਦਿਮਾਗ ਬੜਾ ਤੇਜ਼ ਹੁੰਦਾ ਤੁਸੀਂ ਵੇਖਿਆ ਤੁਸੀਂ ਤੇ ਬੱਚੇ ਲਾ ਕੇ ਤੇ ਐਨੂੰ ਟੇਢਾ ਜਿਹਾ ਮੂੰਹ ਕਰਕੇ ਪਾਸਵਰਡ ਲਾ ਦੋ ਨਾ ਤੇ ਬੱਚਾ ਤੁਹਾਡੀ ਘੜੀ ਦੇ ਡੈਲ ਚੋਂ ਵੇਖ ਲੈਂਦਾ ਵੀ ਡੈਡੀ ਨੇ ਆਪਣਾ ਜਨਮ ਡੇਟ ਲਾਈ ਜਾਇਆ ਮਮੀ ਦੀ ਜਨਮ ਤਰੀਕ ਲਾਈ ਆ ਇਹਨਾਂ ਦਿਮਾਗ ਤੇ ਜੇ ਆਪਾਂ ਕਿ ਉਹਦੀ ਸੋਚਦੇ ਵੀ ਇਹ ਤੇ ਆਪਣੇ ਗਾਂ ਤੇਜ਼ ਵਾ ਤੇ ਜੇ ਇਹਨਾਂ ਨੂੰ ਤੁਸੀਂ ਇਹ ਸਿੱਖਿਆ ਸਮਝਾਤੀ ਤੇ ਸੋਚੋ ਕਿਧਰ ਨੂੰ ਗੱਲ ਜਾਏਗੀ ਉਹ ਜਦੋਂ ਦੂਜੀ ਤੇਜੀ ਵਾਰੀ ਉਹਨੇ ਬੱਚੇ ਨੂੰ ਦੱਸਿਆ ਤੇ ਕਹਿੰਦਾ ਪੁੱਤਰ ਐਂ ਕਰ ਦੋ ਬੱਚੇ ਸੀ ਉਹਦਾ ਜਾ ਪੁੱਤਰ ਐਂ ਕਰ ਭੱਜ ਕੇ ਮੰਮੀ ਨੂੰ ਚਾਹ ਬਣਾਉਂਦਿਆਂ ਸੁਣਾ ਗਿਆ ਆ ਟੋਫੀ ਲੈ ਜਾ ਮੰਮੀ ਨੂੰ ਸੁਣਾ ਗਿਆ ਦੂਜੇ ਬੱਚੇ ਨੂੰ ਇਦਾਂ 2 ਮਿੰਟ ਪ੍ਰੈਕਟਿਸ ਕਰਾਈ ਚਾਰ ਸਾਬ ਜਿਹੜਾ ਨਾਮ ਹੀ ਯਾਦ ਹੋ ਗਏ ਪੰਜਾਂ ਪੈਰਾਂ ਪਰ ਵੀ ਪਤਾ ਲੱਗਿਆ 10 ਗੁਰੂਆਂ ਦੇ ਲੜੀਵਾਰ ਨਾਮ ਇੱਕ ਚਾਹ ਦਾ ਕੱਪ ਬਣਾਉਂਦਿਆਂ ਬਣਾਉਂਦਿਆਂ ਤੇ ਜਿਹੜੇ ਮਾਂ ਕਹਿ ਰਹੀ ਸੀ ਬੱਚਿਆਂ ਸਾਡਿਆਂ ਨੂੰ ਇਹਨਾਂ ਗੱਲਾਂ ਦਾ ਉੱਚੀ ਬੋਲੋ ਭੈਣੋ ਨਹੀਂ ਜੀ ਨਾਲ ਤੁਹ ਪਤਾ ਹੀ ਨਹੀਂ ਜੀ ਇਧਰ ਦਾ ਧਿਆਨ ਨਹੀਂ ਧਿਆਨ ਬੱਚਿਆਂ ਦਾ ਨਹੀਂ ਹੁਣ ਅਗਲੀ ਗੱਲ ਤੁਸੀਂ ਬੋਲਿਓ ਧਿਆਨ ਵੱਡਿਆਂ ਦਾ ਨਹੀਂ ਸੀਗਾ ਬੱਚੇ ਨੂੰ ਦੱਸਿਆ ਤੇ ਬੱਚਾ 50 ਮਿੰਟਾਂ ਜੀ ਸਭ ਕੁਝ ਸੁਣਾਉਣ ਲੱਗ ਪਿਆ ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ ਸਮੇਂ ਨੂੰ ਸੰਭਾਲ ਲਓ ਇਹ ਵਕਤ ਲੰਘਦਾ ਜਾਂਦਾ ਆਪਣੇ ਵੱਲੋਂ ਫਰਜ਼ ਨਿਭਾਜੋ ਕਮਸ਼ਕਮ ਮਨ ਤੇ ਬੋਝ ਤੇ ਨਹੀਂ ਹੋਊਗਾ ਕਿ ਮੈਂ ਫਰਜ਼ ਨਹੀਂ ਨਿਭਾਇਆ ਆਪਣਾ ਆਪਣੇ ਬੱਚਿਆਂ ਨੂੰ ਦੱਸ ਜੋ ਪੁੱਤਰਾ ਸਿੱਖੀ ਆ ਆ ਵਿਚਾਰ ਤਾਰਾ ਆ ਆਪਣੀ ਜ਼ਿੰਦਗੀ ਚ ਗੁਣ ਸੇਵਾ ਕਰਨ ਲੈ ਕੇ ਆਇਆ ਕਰੋ ਗੁਰਦੁਆਰੇ ਪੁੱਤ ਲੰਗਰ ਕਿਦਾਂ ਵਰਤਉਣਾ ਹੈ ਲੰਗਰ ਕਿਦਾਂ ਵਰਤਉਣਾ ਜਦੋਂ ਤੁਹਾਡੇ ਪਰਿਵਾਰ ਦਾ ਲੰਗਰ ਹੋਵੇ ਪੁੱਤਰ ਚੱਲ ਸਾਡੇ ਨਾਲ ਪਰਿਵਾਰ ਦੇ ਜੀ ਇਹ ਇਹ ਆਪਣੇ ਬੱਚਿਆਂ ਚ ਚੀਜ਼ਾਂ ਪਾਉਣ ਦੀ ਜ਼ਰੂਰਤ ਆ ਜਦੋਂ ਅਸੀਂ ਕੈਂਪ ਲਾਉਂਦੇ ਉੱਥੇ ਬੱਚੇ ਆਪ ਹੀ ਲੰਗਰ ਬਣਾਉਂਦੇ ਆ ਆਪ ਹੀ ਵਰਤਉਂਦੇ ਆ ਆਪ ਹੀ ਝਾੜੂ ਪੂੰਛੇ ਲਾਉਂਦੇ ਆ ਤੇ ਜਿਹੜੇ ਇੱਕ ਸਿੱਖ ਫਾਰਮ ਕੋਲਕੱਤਾ ਵਾਲੇ ਵੀਰ ਆ ਉਹਨਾਂ ਨੂੰ ਮਿਲਿਆ 50 60 ਸਾਲ ਤੋਂ ਉਪਰ ਹੋ ਗਿਆ ਜੀ ਕੈਂਪ ਲਾਉਂਦੇ ਆ ਤੇ ਜਿਹੜੇ ਬੱਚੇ ਪਹਿਲਾਂ ਕੈਂਪ ਅਟੈਂਡ ਕਰਦੇ ਹੁੰਦੇ ਸੀ ਅੱਜ ਉਹ ਕੈਂਪ ਅੱਗੇ ਲਾਉਂਦੇ ਆ ਉਹਨਾਂ ਬੰਬੇ, ਕੋਲਕੱਤਾ, ਨਾਗਪੁਰ, ਰਾਏਪੁਰ, ਚਾਰਖੰਡ, ਰਾਂਚੀ, ਰਾਮਗੜ ਅਸੀਂ ਉਹਨਾਂ ਚੋਂ ਬਹੁਤੇ ਕੈਂਪ ਅਟੈਂਡ ਕਰ ਚੁੱਕੇ ਆ ਤੇ ਅੱਜ ਜਿਹੜੇ ਉਹ ਕੈਂਪ ਲਾਉਂਦੇ ਹੁੰਦੇ ਸੀ ਉਹ ਵੀ ਬਜ਼ੁਰਗ ਹੋ ਗਏ ਅੱਗੇ ਅੱਗੇ ਅੱਜ ਉਹਨਾਂ ਦੇ ਪੁੱਤਰੇ ਕੈਂਪ ਲਵਾ ਰਹੇ ਆ ਸਾਨੂੰ ਸਿੱਖੀ ਦਾ ਵੀ ਜੇ ਬੱਚੇ ਵੱਡੀਆਂ ਸੰਗਤਾਂ ਚ ਕਲਾਸਾਂ ਚ ਨਹੀਂ ਆ ਰਹੇ ਤੁਹਾਨੂੰ ਉਹਨਾਂ ਦੇ ਪੱਦਰ ਤੇ ਜਾ ਕੇ ਉਹਨਾਂ ਬੱਚਿਆਂ ਨਾਲ ਬੈਠ ਕੇ ਗੱਲ ਕਰਨ ਦੀ ਅੱਜ ਜ਼ਰੂਰਤ ਹੈ ਸਾਧ ਸੰਗਤ ਜੀ ਇਹ ਸਾਡਾ ਫਰਜ਼ ਹੈ ਬੱਚੇ ਦਾ ਤੇ ਕਸੂਰ ਹੀ ਕੋਈ ਨਹੀਂ ਹੈ ਜੋ ਤੁਸੀਂ ਦੱਸੋਗੇ ਉਹਨੇ ਸਿੱਖ ਲੈਣਾ ਚੰਗਾ ਸਿਖਾਓਗੇ ਚੰਗਾ ਸਿੱਖ ਲਵੇਗਾ ਮਾੜਾ ਸਿਖਾਓਗੇ ਤੇ ਮਾੜਾ ਸਿੱਖ ਲੈਣਾ ਤੋ ਇਸ ਕਰਕੇ ਸਾਧ ਸੰਗਤ ਜੀ ਗੁਰਦੇਵ ਜੀ ਇੱਥੇ ਫਰਮਾਉਂਦੇ ਆ ਗੁਰ ਕੋ ਸ਼ਬਦ ਮੇਰੇ ਹਿਰੇ ਰੇ ਬਾਸੇ ਗੁਰੂ ਦਾ ਸ਼ਬਦ ਮੇਰੇ ਹਿਰਦੇ ਚ ਵਸ ਜਾਏ ਹਰ ਨਾਮਾ ਮੰਨ ਸੰਗਤ ਰੋ ਉੱਤੇ ਗੱਲ ਕੀ ਜਾਂਦੀ ਸੀ ਐਸੀ ਕਿਰਪਾ ਆਹ ਕਿਰਪਾ ਮੰਗਣੀ ਇਹ ਕਿਰਪਾ ਮੰਗਣੀ ਅਗਲੀ ਕਿਰਪਾ ਕਿਹੜੀ ਆ ਤਸਕਰ ਪੰਜ ਨਿਵਾਰੋ ਠਾਕੁਰ ਸਾਰੇ ਪੜੋ ਜੀ ਇਹ ਜਿਹੜੇ ਤਸਕਰਵਾ ਕਿਹੜੇ ਆ ਭਲਾ ਪੰਜ ਨਾਂ ਲਓ ਜੀ ਉਹਨਾਂ ਦਾ ਕਾਮ ਕ੍ਰੋਧ ਲੋਭ ਮੋਹ ਤੇ ਇਹਨਾਂ ਨੂੰ ਕੀ ਕਰੋ ਦੂਰ ਕਰ ਦਿਓ ਮੇਰੇ ਜੀਵਨ ਚੋਂ ਦੂਰ ਹੋ ਜਾਣ ਇਹ ਮੇਰੀ ਜ਼ਿੰਦਗੀ ਚੋਂ ਪਰਾਂ ਹੋ ਜਾਣ ਕਿਉਂ ਇਹ ਮੈਨੂੰ ਦੁਖੀ ਕਰਦੇ ਆ ਮੇਰੇ ਤੇ ਇਹ ਕਿਰਪਾ ਕਰ ਦਿਓ ਤਸਕਰ ਪੰਜ ਨਿਵਾਰੋ ਠਾਕੁਰ ਸਾਰੇ ਪੜੋ ਜੀ ਤਸਕਰ ਪੰਜ ਹੇ ਠਾਕੁਰ ਜੀ ਹੇ ਰੱਬ ਜੀ ਹੇ ਮਾਲਕ ਜੀ ਪਰਮਾਤਮਾ ਜੀ ਇਹ ਪੰਜੇ ਤਸਕਰ ਮੇਰੀ ਜ਼ਿੰਦਗੀ ਚੋਂ ਦੂਰ ਕਰ ਦਿਓ ਅੱਛਾ ਤੁਸੀਂ ਇਹ ਸ਼ਬਦ ਵੇਖਿਓ ਕਿਤੇ ਮਾਰੇ ਨੇ ਘਰ ਮੰਗਿਆ ਕੋਠੀ ਘਰ ਪੈਸਾ ਉਹਾਂ ਦੇ ਜੇ ਜ਼ਿੰਦਗੀ ਚ ਪੰਜ ਤਸਕਰ ਦੂਰ ਹੋ ਗਏ ਨਾ ਘਰ ਕੋਠੀਆਂ ਜ਼ਮੀਨਾਂ ਜਾਇਦਾਦਾਂ ਤੇ ਮੈਂ ਆਪੇ ਬਣਾ ਲੈਣੀਆਂ ਤੇ ਜੇ ਪੰਜ ਨਾ ਨਾ ਦੂਰ ਹੋਏ ਹੋ ਸਕਦਾ ਘਰ ਮੇਰੇ ਕੋਲ 10 15 ਹੋਏ ਤੇ ਮੈਨੂੰ ਘਰਾਂ ਚ ਰਹਿਣਾ ਨਸੀਬ ਹੀ ਨਹੀਂ ਹੋ ਰਹਿਣਾ ਹੀ ਨਹੀਂ ਆਉਣਾ ਮੈਨੂੰ ਤੇ ਜੇ ਪੰਜ ਦੂਰ ਹੋ ਗਏ ਫਿਰ ਤਾਂ ਮੈਨੂੰ ਇੱਕ ਬੈਡਰੂਮ ਦੇ ਘਰ ਦੇ ਵਿੱਚ ਵੀ ਆਨੰਦ ਨਾਲ ਜੀਵਨ ਗੁਜ਼ਾਰ ਹੋ ਜਾਣਾ ਮੇਰਾ ਗੱਲ ਪੰਜ ਤਸਕਰਾਂ ਦੀ ਆ ਇਹ ਕਿਰਪਾ ਮੰਗਣੀ ਆ ਤਸਕਰ ਪੰਜ ਨਿਵਾਰੋ ਠਾਕੁਰ ਰਾਖ ਪਿਤਾ ਪ੍ਰਭ ਮੇਰੇ ਸਾਰੇ ਪੜੋ ਰਾਖ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਮੇਰੇ ਤੇ ਕਿਰਪਾ ਕਰੋ ਪੰਜ ਬਿਖਾਦੀ ਉਹ ਪੰਜ ਵਾ ਲੜਾਈ ਪਾਉਣ ਵਾਲੇ ਮੈਂ ਕੱਲਾ ਹੀ ਆ ਮੇਰੀ ਤੇ ਬੁਰੀ ਹਾਲਤ ਕੀਤੀ ਪਈ ਉਹਨਾਂ ਨੇ ਪੰਜ ਬਿਖਾਦੀ ਇੱਕ ਗਰੀਬਾ ਰਾਖੋ ਰੱਖਣ ਹਾਰੇ ਖੇਦ ਕਰੈ ਸਾਰੇ ਪਰੋ ਜੀ ਨਾਲ ਨਾਲ ਅਰ ਬਹੁ ਸੰਤਾਂ ਵੈ ਸਾਰੇ ਪਰੋ ਖੇਦ ਕਰੈ ਇਹਦਾ ਮਤਲਬ ਕੌਣ ਸਤੋਂਦੇ ਆ ਜੀ ਭਲਾ ਬੰਦੇ ਨੂੰ ਇਹ ਸਤੋਂਦੇ ਲਾਲਚ ਸਤਾਉਂਦਾ ਵਾਸ਼ਨਾਵਾਂ ਸਤਾਉਂਦੀਆਂ ਕ੍ਰੋਧ ਸਤਾਉਂਦਾ ਤੇ ਬੰਦਾ ਬਲੇਮ ਕੀ ਕਰਦਾ ਬਲਾ ਮੈਨੂੰ ਫਲਾਣੇ ਨੇ ਬੜਾ ਤੰਗ ਕੀਤਾ ਕੋਈ ਨਹੀਂ ਕਿਸੇ ਨੂੰ ਤੰਗ ਕਰ ਸਕਦਾ ਇਹ ਪੰਜ ਤੰਗ ਕਰਦੇ ਬੰਦੇ ਨੂੰ ਖੇਦ ਕਰੈ ਯਾਰ ਬਹੁ ਸੰਤਾਵੇਂ ਆਇਓ ਸ਼ਰਨਾ ਤੁਹਾਰੇ ਮਹਾਰਾਜ ਮੈਨੂੰ ਤੰਗ ਬੜੇ ਕਰਦੇ ਮੈਂ ਤੁਹਾਡੇ ਕੋਲ ਆਇਆ ਹੋਣਾ ਆਇਓ ਸ਼ਰਨ ਤੁਹਾਰੇ ਤੇ ਜਦੋਂ ਆਇਆ ਨਾ ਜਿਵੇਂ ਕੋਈ ਜਿਆਦਾ ਬੰਦਾ ਰੋਗੀ ਹੋਵੇ ਡਾਕਟਰ ਕੋਲ ਨਹੀਂ ਜਾਂਦਾ ਤੇ ਡਾਕਟਰ ਸਾਹਿਬ ਪੁੱਛਦੇ ਵੀ ਕਿੰਨੀ ਚੀਜ਼ ਕਿੰਨੀ ਦੇਰ ਦੀ ਬਿਮਾਰੀ ਆ ਉਹ ਕਹਿੰਦਾ ਜੀ 6 ਮਹੀਨੇ ਹੋ ਗਏ ਕਹਿੰਦੇ ਪਹਿਲਾਂ ਵੀ ਕਿਸੇ ਡਾਕਟਰ ਕੋਲ ਗਏ ਜੇ ਫਿਰ ਬੰਦਾ ਦੱਸਦਾ ਹੈ ਨਾ ਉਹ ਕਹਿੰਦਾ ਕੋਈ ਪਹਿਲਾਂ ਕੋ ਰਿਪੋਰਟਾਂ ਹੈਗੀਆਂ ਕਿਹੜੀ ਦਵਾਈ ਖਾਂਦੇ ਹੋ ਵੀ ਨਾਲ ਦਿਓ ਸਾਨੂੰ ਗੁਰੂ ਸਾਹਿਬ ਨੇ ਪੁੱਛਿਆ ਵੀ ਵੀ ਤੂੰ ਹੁਣ ਮੇਰੇ ਕੋਲ ਆਇਆ ਆਇਓ ਸ਼ਰਨ ਹੁਜੇ ਸ਼ਰਨ ਚ ਆ ਗਿਆ ਤੇ ਪਹਿਲਾਂ ਵੀ ਕੋਈ ਉਪਾਅ ਕੀਤਾ ਕਹਿੰਦੇ ਹਾਂ ਜੀ ਕੀ ਕਦੇ ਕਰ ਕਰ ਹਾਂ ਰਿਓ ਅਨਕ ਬੋ ਭਾਂਤੀ ਬੜੇ ਤਰੀਕੇ ਵਰਤੇ ਮੈਂ ਤੇ ਔਰ ਛੋੜਿਆ ਇਹਨਾਂ ਨੇ ਖੜਾ ਹੀ ਨਹੀਂ ਛੱਡਿਆ ਅੱਛਾ ਫੇ ਮਹਾਰਾ ਨੇ ਪੁੱਛ ਲਿਆ ਜਿਵੇਂ ਡਾਕਟਰ ਸਾਹਿਬ ਪੁੱਛਦੇ ਮਰੀਜ਼ ਨੂੰ ਵੀ ਕੀ ਕੀ ਖਾਂਦਾ ਰਿਆਂ ਕਿਹੜੇ ਡਾਕਟਰ ਕੋ ਦਵਾਈ ਲਈ ਆ ਕੋਈ ਐਕਸ-ਰੇ ਰਿਪੋਰਟਾਂ ਕੋਈ ਨਾਲ ਲੈ ਕੇ ਆਇਆ ਵਿਖਾ ਗੁਰੂ ਸਾਹਿਬ ਵੀ ਇਦਾਂ ਪੁੱਛਦੇ ਕਹਿੰਦੇ ਹਾਂ ਭਾਈ ਦੱਸ ਕੀ ਕੀ ਕਰਦਾ ਰਿਆਂ ਕਹਿੰਦੇ ਆ ਕਰਦਾ ਰਿਆਂ ਪਾਠ ਪੜਿਓ ਅਰ ਬੇਜ ਵਿਚਾਰਿਓ ਨੇਵਲ ਪਹੰਗਮ ਸਾਦੇ ਪੰਜ ਜਨਾਂ ਸਿਓ ਪੜੋ ਪਿਆਰਿਓ ਸੰਗ ਨਾ ਛੁਟਕਿਓ ਬੜੇ ਪਾਠ ਕੀਤੇ ਮੈਂ ਬੜੇ ਪਾਠ ਕਰਾਏ ਬੜੇ ਨਿਯੋਲੀ ਕਰਮ ਕੀਤੇ ਸਾਹ ਅੰਦਰ ਬਾਹਰ ਖਿੱਚੇ ਪਾਠ ਪੜਿਓ ਵਾਰ ਬੇਦ ਵਿਚਾਰਿਓ ਪੜੋ ਸਾਰੇ ਜੀ ਨੇਵਲ ਪਹੰਗਮ ਸਾਦੇ ਅੱਗੇ ਪੜੋ ਜੀ ਪੰਜਾਂ ਨਾਲੋਂ ਲਿੰਗ ਟੁੱਟਾ ਹੀ ਨਹੀਂ ਪੰਜ ਜਨਾਸਿਓ ਸੰਗ ਨਾ ਛੁਟਕਿਓ ਅਦਕ ਅਹੰਬੁਦ ਬਾਦੇ ਸਭ ਉਲਟੇ ਜਿਆਦੇ ਵੱਜ ਗਏ ਆ ਜਿਆਦੇ ਹੰਕਾਰੀ ਹੋ ਗਏ ਆ ਅਦਕ ਅਹੰਬੁਦ ਬਾਦੇ ਜੇ ਮਹਾਰਾਜ ਨੇ ਇਦਾਂ ਸਮਝਾਇਆ ਜਵੇ ਵੈਤ ਨਹੀਂ ਕਹਿੰਦਾ ਡਾਕਟਰ ਮਰੀਜ਼ ਨੂੰ ਕਹਿੰਦਾ ਵੀ ਇੱਥੇ ਬਹਿ ਆ ਦਵਾਈ ਲੈ ਜਾ ਆ ਪਹਿਲੀਆਂ ਪਾਸੇ ਕਰਦੇ ਹੁਣ ਇੰਨਾ ਚਵੜੀਆਂ ਨਾਲ ਝੋਲਾ ਪਰ ਕੇ ਚੱਕੀ ਫਿਰਦਾ ਨਾ ਯੋ ਪਰੇ ਦਸ਼ਤ ਬਨ ਪਿਆਉ ਚ ਪਾ ਜਾ ਆ ਜਿਹੜੀ ਅਮ ਦੇਣ ਲਗਾ ਨਾ ਅਛਾ ਇੰਨੀਆਂ ਖਾਣ ਦੀ ਲੋੜ ਵੀ ਹੈ ਨਹੀਂ ਤੈਨੂੰ ਆ ਪਰੇ ਪਿਆ ਦਸ਼ਤ ਬਨ ਉਹ ਚ ਪਾ ਜਾ ਆ ਆ ਮੇਰੇ ਕੋਲ ਲੈ ਜਾ ਤੇ ਇਹਨੂੰ ਸਿਰਫ ਇੱਕ ਵਾਰ ਦੋ ਵਾਰ ਹੀ ਖਾਣੀ ਆ ਤੇ ਕਿੰਨੀ ਕੀ ਟਾਈਮ ਖਾਣੀ ਕਿ ਤਾ ਸਾਰੀ ਜ਼ਿੰਦਗੀ ਖਾਣੀ ਆ ਗੁਰੂ ਨੇ ਫਿਰ ਦਵਾਈ ਦਿੱਤੀ ਐਸਾ ਦਾਰੂ ਖਾਏ ਗਵਾਰ ਗੁਰੂ ਨੇ ਫਿਰ ਦਵਾਈ ਦਿੱਤੀ ਆਹ ਦਾਰੂ ਰੋਜ਼ ਖਾਣਾ ਜਿੱਤ ਖਾਦੇ ਤੇਰੇ ਜਾਹੇ ਵਕਾਰ ਜਿਹਦੇ ਨਾਲ ਤੇਰੇ ਵਕਾਰ ਦੂਰ